ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਬਣਾਉਣ ਦੀ ਫੀਸ ਤੇਲ ਖਰਚਾ ਹੀ ਲਈ ਜਾਊਗੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ 'ਚ ਜਿਹੜੇ ਤੁਸੀਂ ਪਸ਼ੂ ਦੇਖ ਰਹੇ ਆ, ਕੋਈ ਸੇਲ ਵਾਸਤੇ ਨਹੀਂ ਆ, ਸਪੈਸ਼ਲ ਸ਼ੌਂਕੀਆ ਤੌਰ ਤੇ ਵੀਡੀਓ ਬਣਾ ਰਹੇ ਆ ਇਹ। ਜੇ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਝੋਟੀ ਹੀਰ 2023 ਦੇ PDF ਮੇਲੇ ਦੀ ਚੈਂਪੀਅਨ ਆ, ਦੇਖ ਸਕਦੇ ਹੋ ਤੁਸੀਂ। ਬਾਈ ਬਰੀਡ ਤੇ ਕੰਮ ਕਰ ਰਹੇ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਰਾਜਵੀਰ ਸਿੰਘ ਆ ਬਾਈ ਤੇ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ। ਆਪਾਂ ਬਰੀਡ ਤੇ ਕੰਮ ਕਰ ਰਹੇ ਆ ਤੇ ਇਹ ਝੋਟੀ ਜਿਹੜੀ 2023 ਦੇ PDF ਮੇਲੇ ਚੋਂ ਆਈ ਆ ਜੀ, ਕਿੰਨਵੇਂ ਪੋਜੀਸ਼ਨ ਤੇ ਆਈ ਆ ਜੀ?
ਇਹ ਸੈਕੰਡ ਪੋਜੀਸ਼ਨ ਆਈ ਹੈ ਬਾਈ, ਜਿਹੜਾ ਇਸ ਵਾਰੀ ਹੋਇਆ PDF।
ਠੀਕ ਆ ਜੀ। ਇਹ ਫੋਟੋਆਂ ਤੁਸੀਂ ਦੇਖ ਸਕਦੇ ਹੋ, PDF ਦੇ ਮੇਲੇ ਤੇ ਦੂਜੇ ਸਥਾਨ ਪ੍ਰਾਪਤ ਕੀਤਾ ਗਾ। ਇਹਦੇ ਉਮਰ ਕਿੰਨੀ ਆ ਵੀਰ ਝੋਟੀ ਦੀ?
ਇਹ ਹੁਣ ਹੋ ਗਈ 28 ਮਹੀਨਿਆਂ ਦੀ।
28 ਮਹੀਨੇ ਉਮਰ ਆ ਜੀ।
ਹਾਂਜੀ।
ਠੀਕ ਆ ਜੀ। ਤੇ AI ਵਗੈਰਾ ਹੋਈ ਆ ਇਹਦੀ ਜੀ?
ਹਾਂ, ਹੋ ਗਈ।
ਹੋ ਗਈ, ਕਦੋਂ ਹੋਈ ਆ ਜੀ?
ਇਹਨੂੰ ਹਜੇ ਥੋੜ੍ਹੇ ਦਿਨ ਹੀ ਹੋਏ ਆ।
ਠੀਕ ਆ ਜੀ। ਆਪ ਹੀ ਕੀਤੀ ਆ ਜੀ?
ਹਾਂ, ਆਪ ਹੀ ਬਾਈ।
ਤੇ ਕਿਹੜਾ ਸੀਮਨ ਭਰਿਆ ਜੀ?
ਇਹਦੇ ਐਤਕੀਂ 21 1 11 ਲਾਇਆ।
ਠੀਕ ਆ ਜੀ। ਬਾਈ ਡਾਕਟਰੀ ਲਾਈਨ ਦਾ ਵੀ ਕੰਮ ਕਰਦੇ ਆ, ਖੁਦ ਹੀ AI ਕੀਤੀ ਆ ਝੋਟੀ ਦੀ। ਝੋਟੀ ਦੀ ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ। ਉਮਰ ਬਾਈ 28 ਮਹੀਨੇ ਦੱਸਦਾ ਜੀ। PDF ਦੇ 2023 ਦੀ ਚੈਂਪੀਅਨ ਹੈ ਜੀ। ਹਾਈਟ ਚੈੱਕ ਕਰ ਸਕਦੇ ਹੋ, ਬਾਈ ਦੇ ਮੋਢੇ ਤੱਕ ਆ ਰਹੀ ਆ। ਥੋੜ੍ਹਾ ਜਿਹਾ ਕੈਮਰੇ ਦਾ ਕਰਦਾ ਜੀ ਪਸ਼ੂ। ਬਾਕੀ 2 ਨੰਬਰ ਤੇ ਜਿਹੜੀ ਸਪੈਸ਼ਲ ਵੀਡੀਓ ਆ, ਇਹ ਮਾਲੀ ਦੀ ਆ ਜੀ। ਕ੍ਰੋਸ ਕਰਨ ਲਈ ਬਾਈ ਨਾਲ ਸੰਪਰਕ ਕਰ ਸਕਦੇ ਆ। ਬਾਈ ਇੱਕ ਵੱਖਰੀ ਬਲੱਡ ਲਾਈਨ ਦਾ ਮਾਲੀ ਤਿਆਰ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਸੋਹਣਾ ਮੂੰਹ ਮੱਥਾ, ਹਾਈਟ ਦੇ ਪੱਖ ਤੋਂ ਬਹੁਤ ਉੱਚਾ ਲੰਮਾ। ਬਾਕੀ ਆਪਾਂ ਬਾਈ ਤੋਂ ਪੁੱਛਦੇ ਆ ਕਿੰਨੀ ਉਮਰ ਆ, ਕੀ ਰਿਕਾਰਡ ਆ ਤੇ ਕਿਹੜੀ ਬਰੀਡ ਆ ਜੀ ਇਹ। ਇਹ ਬਾਈ ਮਾਲੀ ਤੁਸੀਂ ਤਿਆਰ ਕਰ ਰਹੇ ਹੋ, ਪਹਿਲਾਂ ਤਾਂ ਇਹਦੀ ਉਮਰ ਦੱਸ ਦਿਓ ਜੀ।
ਉਮਰ ਇਹਦੀ ਬਈ ਹੈਗੀ ਆ 27 ਕੁ ਮਹੀਨੇ।
ਠੀਕ, 27 ਮਹੀਨੇ ਉਮਰ ਆ।
ਹਾਂਜੀ।
ਤੇ ਬਲੱਡ ਲਾਈਨ ਕੀ ਆ ਜੀ ਇਹ?
ਇਹ ਬਲੱਡ ਲਾਈਨ ਹੈਗੀ ਆ ਰੋੜਾਂ ਵਾਲੀ ਲਾਈਨ ਚੋਂ ਹੈ।
ਠੀਕ ਆ ਜੀ।
ਜਿਹੜਾ ਤਿੰਨ ਪੈਰਾਂ ਵਾਲਾ ਉਹ ਇਹਦਾ ਦਾਦਾ, ਸ਼ਾਨਦਾਰ ਜਿਹੜਾ ਉਹ ਇਹਦਾ ਪਿਓ।
ਠੀਕ ਆ ਜੀ।
ਡਾਇਰੈਕਟ ਕ੍ਰੋਸਿੰਗ ਦਾ ਬੱਚਾ ਹੈ।
ਡਾਇਰੈਕਟ ਕ੍ਰੋਸਿੰਗ ਦਾ ਬੱਚਾ, 27 ਮਹੀਨੇ ਉਮਰ ਆ ਜੀ ਇਹਦੀ। ਇੱਕ ਸਪੈਸ਼ਲ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਐਨੀਮਲ ਵੀਡੀਓ 'ਚ ਦਿਖਾ ਰਹੇ ਆ, ਕੋਈ ਵੀਰ ਸੇਲ ਵਾਸਤੇ ਫੋਨ ਨਾ ਲਾਵੇ, ਕਿਉਂਕਿ ਬਾਈ ਨੇ ਸੇਲ ਨਹੀਂ ਕਰਨੇ ਜੀ ਇਹ ਪਸ਼ੂ, ਸਿਰਫ ਸ਼ੌਂਕੀਆ ਤੌਰ ਤੇ ਵੀਡੀਓ ਆ ਇਹ।
ਜਿਹੜਾ ਇਹ ਮਾਲੀ ਵੀਰ ਕ੍ਰੋਸਿੰਗ ਕਰਦਾ ਜੀ?
ਹਾਂਜੀ, ਕਰਦਾ ਵੀਰੇ।
ਠੀਕ ਆ, ਜੇ ਕਿਸੇ ਵੀਰ ਨੇ ਕ੍ਰੋਸ ਕਰਾਉਣੀ ਹੋਵੇ ਤਾਂ ਸੰਪਰਕ ਕਰ ਸਕਦਾ ਜੀ?
ਹਾਂ, ਕਰ ਸਕਦਾ।
ਠੀਕ ਆ ਜੀ। ਤੇ ਇਹ ਝੋਟੀ ਇਸ ਝੋਟੇ ਦੀ ਕ੍ਰੋਸਿੰਗ ਆ ਕਿ AI ਹੋਈ ਆ ਜੀ ਟੀਕੇ ਨਾਲ?
ਨਹੀਂ, ਉਹਦੇ AI ਕਰੀ ਆ ਵੀਰੇ, ਉਹ ਨਾਲ ਥੋੜੀ ਪ੍ਰੋਬਲਮ ਸੀਗੀ, ਉਹਦੇ ਇਨਫੈਕਸ਼ਨ ਬਣ ਗਈ ਸੀਗੀ ਤੇ ਉਹਦੇ ਕਾਰਨ ਆਪਾਂ ਇਹ ਛੱਡਿਆ ਨਹੀਂ ਮਾਲੀ ਉੱਤੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਇਨਫੈਕਸ਼ਨ ਵਾਲੀ ਤੇ ਇਹਨੂੰ ਛੱਡਦੇ ਹਾਂ, ਫਿਰ ਗਾਂਹ ਜਿਹੜੇ ਵੀਰ ਲੈ ਕੇ ਆਉਂਦੇ ਮਈਆਂ, ਉਹਨਾਂ 'ਚ ਵੀ ਪ੍ਰੋਬਲਮ ਆ ਸਕਦੀ, ਉਹਦੇ ਕਰਕੇ ਇਹ ਛੱਡਿਆ ਨਹੀਂ ਉੱਤੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਲਿਆਂਦਾ ਉਹਦੇ ਲਈ ਆਪਾਂ ਸਪੈਸ਼ਲੀ ਇਹ ਵੀ ਘਰੇ ਆਪਦੇ ਕ੍ਰੋਸ ਕਰਾਇਆ ਕਰਾਂਗੇ ਮੱਝਾਂ।
ਠੀਕ ਹੈ। ਕ੍ਰੋਸ ਵਾਸਤੇ ਸਪੈਸ਼ਲ ਬਰੀਡ ਲੈ ਕੇ ਆਂਦੀ ਹੈ।
ਹਾਂ ਹਾਂ ਹਾਂ, ਇੱਕ ਵਾਰੀ ਜੋ ਸੂਪ ਉਸ ਤੋਂ ਬਾਅਦ ਇਹ ਤੋਂ ਬਣਵਾ ਲਾਂਗੇ।
ਠੀਕ ਹੈ। ਤੇ ਠੀਕ ਹੈ ਜੀ। ਤੇ ਇਹਦਾ ਮਦਰ ਮਿਲਕ ਰਿਕਾਰਡ ਕੀ ਹੈ ਮਾਲੀ ਦਾ ਜੀ?
ਇਹਦਾ ਵੀਰੇ ਮਦਰ ਮਿਲਕ ਰਿਕਾਰਡ ਜਿਹੜਾ ਬਹੁਤ ਵਧੀਆ, ਪਰ 1.5 ਮਹੀਨਾ ਰਹਿ ਗਿਆ ਉਹਦੇ ਸੂਣ ਦੇ ਵਿੱਚ, ਤੇ ਉਹਦੀ ਚਵਾਈ ਕਰਾਵਾਂਗੇ, ਉਹਦੀ ਲਾਈਵ ਚਵਾਈ ਕਰਾਵਾਂਗੇ, ਜਿੰਨਾ ਵੀ ਹੋਊਗਾ ਸਾਰਿਆਂ ਦੇ ਮੂਹਰੇ ਆ ਜੂ।
ਠੀਕ ਹੈ ਜੀ। ਠੀਕ, ਉਹਦੀ ਲਾਈਵ ਚਵਾਈ ਕਰਾਵਾਂਗੇ। ਠੀਕ ਆ ਜੀ। ਬਾਈ ਕਹਿੰਦਾ ਮਦਰ ਮਿਲਕ ਰਿਕਾਰਡ ਤਾਂ ਬਹੁਤ ਚੰਗਾ, ਪਰ ਉਹ ਦੱਸਣ ਦਾ ਇਹ ਆਪਾਂ ਖੁਦ ਲਾਈਵ ਚਵਾਈ ਕਰਾਵਾਂਗੇ। 1.5 ਕੁ ਮਹੀਨਾ ਬਾਈ ਸੂਣ ਚ ਦੱਸਦਾ।
ਇਹਦੇ ਨਾਲ ਨੱਥ ਮਾਰੀ ਹੋਈ ਆ, ਥੋੜ੍ਹੇ ਦਿਨ ਹੀ ਹੋਏ 2-3 ਦਿਨ, ਤੇ ਉਹਦੇ ਕਰਕੇ ਪੀੜ ਮੰਨਦਾ, ਨੱਥ ਨੂੰ ਹੱਥ ਨਹੀਂ ਲਾਉਣ ਦਿੰਦਾ।
ਠੀਕ ਆ ਜੀ। ਤਾਜੀ ਨੱਥ ਮਾਰੀ ਆ ਜੀ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ ਸੋਹਣਾ ਮੂੰਹ ਮੱਥਾ, ਤਾਂ ਕਰਕੇ ਥੋੜਾ ਜਿਹਾ ਜੀ ਪੀੜ ਮੰਨ ਰਿਹਾ, ਡਰਦਾ ਜੀ ਮਾਲੀ। ਹਾਈਟ ਚੈੱਕ ਕਰ ਲਓ ਜੀ, ਤੋਰ ਕੇ ਦਿਖਾ ਦਿਓ ਜੀ ਥੋੜਾ ਜਿਹਾ।
ਇਹਦਾ ਪਤਾ ਇਹਨਾਂ ਵੀ ਝੋਟੀ ਦੇ ਚੱਕ
ਦੇਖ ਸਕਦੇ ਹੋ ਤੁਸੀਂ ਹਾਈਟ ਦੇ ਪੱਖ ਤੋਂ। ਪਿੱਠ ਪੂੜਾ ਦੇਖ ਲਓ ਜੀ, ਬਹੁਤ ਚੌੜਾ। ਬਾਕੀ ਬਿਊਟੀ ਮਾਲੀ ਦੀ ਫੁੱਲ ਆ, ਸਿੰਗ ਕੁੰਡਾ ਪੂਰਾ। ਥੋੜਾ ਜਿਹਾ ਨੱਥ ਦੀ ਪੀੜ ਮੰਨਦਾ ਜੀ ਤਾਜੀ ਕਰਕੇ।
ਹਜੇ ਬੱਚਾ ਖੀਰਾ ਹੀ ਆ,
ਬਾਕੀ ਮੂੰਹੋਂ ਖੀਰਾ, 27 ਮਹੀਨੇ ਉਮਰ ਆ ਜੀ ਮਾਲੀ ਦੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਕਿਸੇ ਵੀ ਵੀਰ ਨੇ ਕ੍ਰੋਸਿੰਗ ਕਰਾਉਣੀ ਹੋਵੇ ਤਾਂ ਕਨੈਕਟ ਕਰ ਸਕਦਾ ਬਾਈ ਨਾਲ ਜੀ। ਸਪੈਸ਼ਲ ਬਾਈ ਬਰੀਡ ਵਾਸਤੇ ਮਾਲੀ ਲੈ ਕੇ ਆਇਆ ਹੈ। ਬਸ ਵੀਰ ਦੇਖ ਲਓ ਜੀ, ਮਗਰਲੇ ਪੈਰਾਂ 'ਚ ਬੱਲ ਤੇ ਮੂਹਰਲੇ ਇੱਕ ਪੈਰ 'ਚ ਟੇਢਾ ਕੱਟ, ਦੋਨਾਂ ਪੈਰਾਂ 'ਤੇ ਬੱਲ ਆ ਜੀ।
ਮੂਹਰਲੇ ਦੋਵਾਂ ਤੇ ਹੈਗਾ, ਪਰਲੇ ਤੇ ਵੀ ਹੈਗਾ,
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਟੇਢਾ ਕੱਟ ਫੇਸ ਤੇ ਹੀ। ਬਿਊਟੀ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਤੋਂ। 27 ਮਹੀਨੇ ਉਮਰ ਆ ਜੀ ਮਾਲੀ ਦੀ। ਚਮੜੀ ਤੁਸੀਂ ਦੇਖ ਸਕਦੇ ਹੋ, ਢਿੱਲਾਪਨ ਬਹੁਤ ਜ਼ਿਆਦਾ ਜੀ। ਚਮੜੀ ਪਤਲੀ ਚਮੜੀ ਦਾ, ਚਮੜੀ 'ਚ ਢਿੱਲਾਪਨ ਆਮ ਕਰਕੇ ਮਾਲੀਆਂ 'ਚ ਘੱਟ ਹੁੰਦਾ। ਇਹ ਥੋੜ੍ਹਾ ਜਿਹਾ ਬਰੀਡ ਵਾਲੇ ਮਾਲੀਆਂ 'ਚ ਤਾਂ ਇਹ ਚੀਜ਼ ਬਹੁਤ ਜ਼ਿਆਦਾ ਹੁੰਦੀ ਹੈ।
ਜਿਵੇਂ ਮਰਜ਼ੀ ਐ ਆਪਣੀ ਚੱਲੋ, ਇੱਥੋਂ ਵੀ ਖਿੱਚਿਆ ਜਾਂਦਾ।
ਦੇਖ ਲਓ ਜੀ, ਲਚਕੀਨਾਪਣ ਬਹੁਤ ਆ ਚਮੜੀ 'ਚ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਹਜੇ ਦੰਦੋਂ ਖੀਰਾ ਜੀ।